ਅਸੀਂ ਇਸ ਵਿਸ਼ੇ ਤੇ ਪਹੁੰਚੇ ਸੀਗੇ ਜੋ ਕਿ ਤਕ ਅਸ਼ਲੀਲ ਵੀਡੀਓ ਵਾਇਰਲ ਹੋਈ ਹੈ ਸ਼ੰਕਰਾਨੰਦ ਦੀ। ਉਸ ਦੇ ਉੱਤੇ ਅਸੀਂ ਪਿੰਡ ਦੇ ਵਿੱਚ ਮਤਾ ਵੀ ਪਾ ਕੇ ਉਹਨਾਂ ਨੂੰ ਡੇਰੇ 'ਚੋਂ ਜਾਣ ਲਈ ਕਿਹਾ, ਉਹ ਫਿਰ ਵੀ ਛੱਡ ਕੇ ਨਹੀਂ ਡੇਰਾ ਗਏ। ਤੇ ਉਸ ਤੋਂ ਬਾਅਦ ਆਪਾਂ ਅਦਾਲਤ ਨੇ, ਮਾਨਯੋਗ ਅਦਾਲਤ ਨੇ ਆਪਣੇ ਉਹਨਾਂ ਦੀ ਜ਼ਮਾਨਤ ਵੀ ਰੱਦ ਕਰਤੀ ਆ। ਹਾਈ ਕੋਰਟ ਤੋਂ ਵੀ ਕੋਈ ਉਹਨਾਂ ਨੂੰ ਰਾਹਤ ਨਹੀਂ ਹੈਗੀ। ਉਹਨਾਂ ਦੀ ਨਾ ਤਾਂ ਗ੍ਰਿਫਤਾਰੀ ਹੋ ਰਹੀ ਹੈ, ਇੱਕ ਤਾਂ ਗ੍ਰਿਫਤਾਰੀ ਬਾਰੇ ਕਿਹਾ ਗਿਆ। ਦੂਜਾ ਜਿਹੜੇ ਸਾਡੇ ਅਗਲੇ ਮਹੀਨੇ ਨਾ ਬਰਸੀ ਆ ਰਹੀ ਹੈ ਸਵਾਮੀ ਗੰਗਾਨੰਦ ਮਹਾਰਾਜ, ਜਿਨ੍ਹਾਂ ਦੀ ਬਹੁਤ ਹੀ ਮੰਨਤਾ ਵਾ, ਪੂਰਾ ਨਗਰ ਮੰਨਤਾ ਕਰਦਾ ਵਾ, ਉਹ ਹਰ ਸਾਲ ਮਨਾਈ ਜਾਂਦੀ ਆ। ਇਸ ਵਾਰ ਉਹਨਾਂ ਨੂੰ ਅਸੀਂ ਜਾ ਕੇ ਕੁਟੀਆ ਦੇ ਵਿੱਚ ਕੱਲ੍ਹ ਸਾਰੇ ਨਗਰ ਨੇ, ਪੰਚਾਇਤ ਨੇ ਇਕੱਠੇ ਹੋ ਕੇ ਕਿਹਾ ਵਾ ਵੀ ਭਾਈ ਇਹ ਬਰਸੀ ਜਿਹੜੀ ਆ ਉਹ ਨਗਰ ਮਨਾਏਗਾ ਤੇ ਪੰਚਾਇਤ ਮਨਾਊਗੀ। ਪਰ ਉਹਨਾਂ ਨੇ ਪਰ ਬੜੇ ਧਮਕੀ ਭਰੇ ਲਹਿਜੇ ਜਵਾਬ ਦਿੱਤਾ ਵਾ। ਉਹ ਕਹਿੰਦੇ ਅਸੀਂ ਮਨਾਵਾਂਗੇ, ਤੁਸੀਂ ਸੇਵਾ ਕਰ ਲਓ ਜਿਹੜੀ ਵੀ ਕਰਨੀ ਆ।
ਸਰ, ਕਾਫੀ ਸਮਾਂ ਹੋ ਗਿਆ, ਲੇਕਿਨ ਅਜੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਇਹਦਾ ਧਿਆਨ ਨਹੀਂ।
ਪ੍ਰਸ਼ਾਸਨ ਨੇ ਹਜੇ ਤੱਕ ਕੁਛ ਨਹੀਂ ਜੀ, ਕੋਈ ਕਾਰਵਾਈ ਨਹੀਂ ਕਰੀ ਇਸ, ਉਹ ਹਜੇ ਤੱਕ ਉਹ ਗ੍ਰਿਫਤਾਰ ਵੀ ਨਹੀਂ ਹੋਇਆ।
ਹੁਣ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ?
ਸਾਨੂੰ ਡੀ ਸਾਹਿਬ ਨੇ ਬਹੁਤ ਆਸ਼ਵਾਸਨ ਦਿੱਤਾ ਵੀ ਹਾਂ, ਉਹਨਾਂ ਜਿਹੜੀ ਤੁਸੀਂ ਐਪਲੀਕੇਸ਼ਨ ਲੈ ਕੇ ਆਏ ਇਸ ਤੇ ਅਸੀਂ ਗੌਰ ਕਰਾਂਗੇ ਤੇ ਜਲਦੀ ਹੀ ਤੁਹਾਨੂੰ ਜਵਾਬ ਦੇਵਾਂਗੇ।
ਅਸੀਂ ਏਡੀਸੀ ਸਾਹਿਬ ਨੂੰ ਮਿਲੇ ਸੀਗੇ ਤੇ ਉਹਨਾਂ ਨੂੰ ਉਹੀ ਮੰਗ ਪੱਤਰ ਦਿੱਤਾ ਜਿਹੜਾ ਪੰਚਾਇਤ ਕੰਨੀਓਂ ਮਤਾ ਪਾ ਕੇ ਵੀ ਜਿਹੜਾ ਉੱਥੇ ਸਮਾਗਮ ਹੋ ਰਿਹਾ ਵਾ, ਉਹ ਉਹਨਾਂ ਨੂੰ ਜਿਹੜਾ ਉਮਾਨੰਦ ਬੈਠਾ ਉਹਦਾ ਸ਼ੰਕਰਾਨੰਦ ਦਾ ਭਤੀਜਾ, ਵੀ ਉਹਨੂੰ ਰੋਕਿਆ ਜਾਵੇ ਸਮਾਗਮ ਕਰਨ ਤੋਂ ਤੇ ਸ਼ੰਕਰਾਨੰਦ ਦੀ ਜਲਦ ਤੋਂ ਜਲਦ ਗ੍ਰਿਫਤਾਰੀ ਕੀਤੀ ਜਾਵੇ ਤੇ ਜਿਹੜੇ ਬਾਲ ਘਰ ਦੇ ਵਿੱਚ ਬੱਚੇ ਆ ਉਹਨਾਂ ਨੂੰ ਦੂਸਰੇ ਬਾਲ ਘਰਾਂ ਦੇ ਵਿੱਚ ਟਰਾਂਸਫਰ ਕਰ ਕੀਤਾ ਜਾਵੇ, ਫਿਰ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ, ਫਿਰ ਸੱਚ ਸਾਹਮਣੇ ਆਊਗਾ ਜੀ।
ਇਸੇ ਕਰਕੇ ਹੀ ਪੂਰਾ ਡੇਢ ਮਹੀਨਾ ਹੋ ਗਿਆ ਜੀ। ਪੂਰੀ ਅਸੀਂ ਕਾਨੂੰਨ ਦੇ ਤਰੀਕੇ ਨਾਲ, ਕਾਨੂੰਨੀ ਪ੍ਰਕਿਰਿਆ ਰਾਹੀਂ ਚੱਲ ਰਹੇ ਹਾਂ ਬੜੇ ਸਹਿਜ ਦੇ ਨਾਲ। ਪਰ ਹੁਣ ਜਦੋਂ ਇੱਕ ਬੰਦਾ ਸਿੱਧਾ ਹੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਉੱਥੇ ਫਿੱਟ ਹੋਇਆ ਹੋਇਆ, ਕਬਜ਼ਾ ਕੀਤਾ ਹੋਇਆ, ਉਹਦਾ ਵੀ ਦੱਸਦੇ ਗੈਰ ਕਾਨੂੰਨੀ ਅਸੀਂ ਕਿਉਂ ਸ਼ਬਦ ਵਰਤ ਰਹੇ ਹਾਂ ਜੀ, ਕਿਉਂਕਿ ਜਿਹੜੀ ਇਹ ਜਗ੍ਹਾ ਵਾ ਇਹਨਾਂ ਦਾ ਹੈੱਡਕੁਆਟਰ ਛਡਾਣੀ ਆ ਜੀ, ਉਹਦੇ ਇਹ ਨਾਂ ਤੇ ਜਗ੍ਹਾ ਵਾ, ਮਾਲਕ ਉਹ ਨੇ। ਉਹਨਾਂ ਨੇ ਇਹਨਾਂ ਨੂੰ ਬਰਖਾਸਤ ਕਰਤਾ, ਇਹਨਾਂ ਦੀ ਗੱਦੀ ਤੋਂ ਵਾਪਸ, ਇਹਨਾਂ ਦੀ ਜਿਹੜੀ ਚਾਦਰ ਦਾ ਜੋ ਵੀ ਸਿਸਟਮ ਹੁੰਦਾ ਵਾਪਸ ਲੈ ਲਿਆ। ਕਹਿਣ ਤੋਂ ਭਾਵ ਇਹਦੇ ਕੋਲੇ ਹੁਣ ਕੋਈ ਉਹ ਜਿਹੜਾ ਮਖੌਟਾ ਵਾ ਉਹ ਤਾਂ ਲੈ ਚੁੱਕਿਆ, ਇਹਦੇ ਕੋਲ ਪਾਵਰ ਕੋਈ ਹੈ ਨਹੀਂ। ਪਰ ਆਪਦਾ ਜਿਹੜਾ ਇੱਕ ਸੈਕੰਡ ਉੱਤਰਾਧਿਕਾਰੀ ਆ ਜਿਹੜਾ ਉਮਾਨੰਦ ਜੀ, ਉਹ ਤੇ ਪਿੰਡ ਨੂੰ ਬੈਠ ਕੇ ਲਲਕਾਰ ਰਿਹਾ ਵੀ ਅਸੀਂ ਜਿਹੜੀ ਸਾਲਾਨਾ ਬਰਸ਼ੀ ਆ ਅਸੀਂ ਮਨਾਵਾਂਗੇ, ਪਿੰਡ ਨੇ ਜੇ ਹਾਜ਼ਰੀ ਭਰਨੀ ਆ ਭਰ ਸਕਦਾ, ਲੰਗਰ ਲਾ ਸਕਦਾ। ਪਰ ਪਿੰਡ ਨੇ ਇਸ ਜਗ੍ਹਾ ਨੂੰ ਜਨਮ ਦਿੱਤਾ, ਪਿੰਡ ਇਸ ਜਗ੍ਹਾ ਦਾ ਮਾਲਕ ਆ ਜੀ। ਜੋ ਵੀ ਉਦੋਂ ਬਾਅਦ 'ਚ ਡੇਰਾ ਪ੍ਰਫੁੱਲਤ ਹੋਇਆ ਉਹ ਜਗ੍ਹਾ ਤੋਂ ਹੀ ਪ੍ਰਫੁੱਲਤ ਹੋਇਆ। ਇਸ ਕਰਕੇ ਪਿੰਡ ਕੋਲੇ ਇਹਦਾ ਅਧਿਕਾਰ ਵਾ ਜਿਹੜਾ ਉਹ ਆ ਜਾਣਾ ਚਾਹੀਦਾ। ਇਸ ਸੰਬੰਧ ਦੇ ਵਿੱਚ ਅਸੀਂ ਡੀਸੀ ਸਾਹਿਬ ਦੇ ਅੱਜ ਪੇਸ਼ ਹੋਏ ਹਾਂ, ਉਹਨਾਂ ਨੂੰ ਇੱਕ ਮੰਗ ਪੱਤਰ ਅਸੀਂ ਦਿੱਤਾ ਵੀ ਅਸੀਂ ਬੜੇ ਬੜੇ ਸਹਿਜ ਦੇ ਨਾਲ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਜਿਹੜਾ ਹੈਗਾ ਵਾ ਸਮਾਗਮ, ਉਹਨੂੰ ਪਿੰਡ ਦੇ ਥਰੂ ਕਰਨਾ ਚਾਹੁੰਦੇ ਆ ਜੀ। ਕਿਉਂਕਿ ਜਿਹੜਾ ਇਹ ਚਾਰ ਪੰਜ ਜਣੇ ਹੈਗੇ ਆ, ਪਿੰਡ ਜਦੋਂ ਇਕੱਠਾ ਹੋ ਕੇ ਇੱਕ ਪੰਚਾਇਤੀ ਮਤਾ ਲੈ ਕੇ ਚਲਾ ਗਿਆ, ਕਿਉਂਕਿ ਪਿੰਡ ਦਾ ਜਿਹੜਾ ਸੁਪਰੀਮ ਪਾਵਰ ਹੁੰਦੀ ਹੈ ਹਾਈ ਕੋਰਟ ਜਿਹਨੂੰ ਮੰਨਿਆ ਜਾਂਦਾ, ਉਹ ਪੰਚਾਇਤ ਹੁੰਦੀ ਹੈ ਜੀ। ਜਦ ਪੰਚਾਇਤ ਆਮ ਇਜਲਾਸ ਦੇ ਵਿੱਚ ਡੇਢ ਦੋ ਸੌ ਬੰਦਾ ਸਾਈਨ ਕਰਕੇ ਦੇ ਰਿਹਾ, ਵੀ ਅਸੀਂ ਸਮਾਗਮ ਕਰਾਂਗੇ, ਤੁਸੀਂ ਨਹੀਂ ਕਰ ਸਕਦੇ, ਗੈਰ ਕਾਨੂੰਨੀ ਤਰੀਕੇ ਨਾਲ ਤੁਸੀਂ ਰਹਿ ਰਹੇ ਹੋ। ਫਿਰ ਉਹ ਕਿਉਂ ਉੱਥੇ ਅੜ ਰਹੇ ਆ ਤੇ ਜਿਹੜਾ ਟਕਰਾਅ ਆ ਉਹ ਕਰਨਾ ਚਾਹੁੰਦੇ ਆ। ਜੇਕਰ ਉਹ ਨਹੀਂ ਪਿੱਛੇ ਹਟਣਗੇ ਫਿਰ ਸਾਡੀ ਵੀ ਇੱਕ ਮਜਬੂਰੀ ਬਣ ਜਾਣੀ ਹੈ ਇਲਾਕਾ ਨਿਵਾਸੀਆਂ ਦੀ ਤੇ ਨਗਰ ਨਿਵਾਸੀਆਂ ਦੀ। ਫਿਰ ਕੋਈ ਅਸੀਂ ਆਪਦਾ ਕੋਈ ਸਖਤ ਐਕਸ਼ਨ ਕਰਾਂਗੇ, ਫਿਰ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਜਾਂ ਫਿਰ ਕੁਟੀਆ ਵਾਲੇ ਜ਼ਿੰਮੇਵਾਰ ਹੋਣਗੇ। ਫਿਰ ਸਾਡੇ ਸਾਡੇ ਤੇ ਕੋਈ ਕੱਲ੍ਹ ਨੂੰ ਕਿੰਤੂ ਪਰੰਤੂ ਨਾ ਕਰੇ। ਡੀਸੀ ਸਾਹਿਬ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਕਿ ਉਹ ਜਿਹੜੀ ਬਣਦੀ ਕਾਰਵਾਈ ਆ ਕਰਨਗੇ, ਪਰ ਸਾਡੀ ਦੁਬਾਰਾ ਮੰਗ ਫਿਰ ਇਹੀ ਆ ਵੀ ਇੱਕ ਤਾਂ ਜਿਹੜਾ ਅਖੌਤੀ ਸਾਧ ਭੱਜ ਚੁੱਕਿਆ ਜੀ, ਇਹਨੂੰ ਗ੍ਰਿਫਤਾਰ ਕੀਤਾ ਜਾਵੇ। ਜੇਕਰ ਇਹਦੀ ਗ੍ਰਿਫਤਾਰੀ ਨਹੀਂ ਹੁੰਦੀ, ਮਾਹੌਲ ਫੇਰ ਵੀ ਖਰਾਬ ਹੋਊਗਾ, ਲੋਕਾਂ ਦੀਆਂ ਧਾਰਮਿਕ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ। ਫਿਰ ਸੜਕਾਂ ਤੇ ਆਵਾਂਗੇ, ਹਾਈਵੇ ਰੋਕਾਂਗੇ, ਹੋਰ ਜੋ ਵੀ ਪਬਲਿਕ ਕਰਦੀ ਆ ਉਹ ਫਿਰ ਸਾਨੂੰ ਮਜਬੂਰ ਨਾ ਕੀਤਾ ਜਾਵੇ ਉੱਧਰਲੇ ਪਾਸੇ ਤੋਰਨ ਨੂੰ। ਤੇ ਉਦੋਂ ਵੱਡਾ ਜਿਹੜੀ ਗੱਲ ਆ ਵੀ ਜਿਹੜਾ ਸਮਾਗਮ ਆ ਸਾਲਾਨਾ, ਇਹ ਪ੍ਰਸ਼ਾਸਨ ਉਹਨਾਂ ਨੂੰ ਆਰਡਰ ਕਰੇ ਉਹ ਉੱਥੋਂ ਬਾਹਰ ਹੁਣ ਪੰਜ ਚਾਰ ਦਿਨ ਦੇ ਲਈ ਜਾਂ ਪੱਕੇ ਤੌਰ ਤੇ ਜੋ ਵੀ ਪਿੰਡ ਦਾ ਫੈਸਲਾ, ਪਿੰਡ ਜੋ ਸਾਲਾਨਾ ਬਰਸ਼ੀ ਆ ਉਸੇ ਮਰਿਆਦਾ ਦੇ ਨਾਲ ਮਨਾਊਗਾ। ਕਿਉਂਕਿ ਇਹਨਾਂ ਤੋਂ ਪਹਿਲਾਂ ਜਿਹੜੇ ਸਵਾਮੀ ਗੰਗਾਨੰਦ ਜੀ ਸੀਗੇ, ਉਹਨਾਂ ਦਾ ਬੜਾ ਵਧੀਆ ਜੀਵਨ ਸੀਗਾ, ਫੱਕਰ ਸੁਭਾਅ ਦੇ ਮਾਲਕ ਸੀਗੇ, ਕਦੇ ਉਹਨਾਂ ਦਾ ਕੋਈ ਇਸ ਤਰ੍ਹਾਂ ਦਾ ਸਵਾਲ ਨਹੀਂ ਸੀਗਾ। ਸਾਰਾ ਇਲਾਕਾ ਨਿਵਾਸੀ, ਨਗਰ ਨਿਵਾਸੀ ਉਹਨਾਂ ਦਾ ਸਤਿਕਾਰ ਕਰਦਾ ਸੀ। ਇਹਨੇ ਉਹਨਾਂ ਦੀ ਵੀ ਮਤਲਬ ਜਿਹੜੀ ਜਗ੍ਹਾ ਨੂੰ ਕਲੰਕਿਤ ਕੀਤਾ, ਇਸ ਕਰਕੇ ਪਿੰਡ ਨਹੀਂ ਬਰਦਾਸ਼ਤ ਕਰੂਗਾ ਇਹਨੂੰ ਕਦੇ ਵੀ ਵੀ ਇਹ ਦੁਬਾਰਾ ਉੱਥੇ ਆ ਕੇ ਸਮਾਗਮ ਕਰਨ ਜਾਂ ਜਨਮ ਦਿਨ ਦੇ ਕੇਕ ਕੱਟਣ। ਫਿਰ ਹਵਾਈ ਫਾਇਰ ਕਰਦੇ, ਉਹਦੇ ਸੰਬੰਧੀ ਅਸੀਂ ਦਰਖਾਸਤ ਪੰਚਾਇਤੀ ਮਤੇ ਦੇ ਉੱਪਰ ਦੇ ਚੁੱਕੇ ਹਾਂ ਐਸ ਐਸ ਪੀ ਜਗਰਾਉਂ ਨੂੰ, ਉਹ 'ਤੇ ਵੀ ਕੋਈ ਕਾਰਵਾਈ ਜਿਹੜੀ ਹੋਈ ਆ ਨਹੀਂ ਹੋਈ। ਹਥਿਆਰ ਇਹਨਾਂ ਦੇ ਜ਼ਬਤ ਕੀਤੇ ਜਾਣੇ ਚਾਹੀਦੇ ਆ, ਹਥਿਆਰਾਂ ਦੀ ਚੈਕਿੰਗ ਹੋਵੇ। ਹਵਾਈ ਫਾਇਰ ਪਿੰਡ ਨੂੰ ਕਰਕੇ ਦਿਖਾਉਣਾ ਕਿੱਡਾ ਵੱਡਾ ਚੈਲੰਜ ਆ ਜੀ ਇਹ। ਫਿਰ ਕੱਲ੍ਹ ਨੂੰ ਪ੍ਰਸ਼ਾਸਨ ਨੇ ਕਹਿਣਾ ਫਿਰ ਪਿੰਡ ਕਿਸੇ ਤਰੀਕੇ ਨਾਲ ਅੱਗੇ ਆ ਗਿਆ, ਫਿਰ ਉਹਦਾ ਆਪਾਂ ਨੂੰ ਪਤਾ ਵੀ ਨਤੀਜੇ ਕਿਹੜੇ ਭੁਗਤਣੇ ਪੈ ਸਕਦੇ। ਇਸ ਕਰਕੇ ਸਾਡੀ ਹੱਥ ਜੋੜ ਕੇ ਨਿਮਰਤਾ ਸਹਿਤ ਫੇਰ ਬੇਨਤੀ ਆ, ਇਹ ਉਮਾਨੰਦ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਤੂੰ ਆਪਦਾ ਛੱਡ ਕੇ ਜੁੱਲੀ ਬਿਸਤਰਾ ਤੋਂ ਛੱਡ ਕੇ ਬਾਹਰ ਹੋ ਜਾਵੇ, ਪਰ ਜੇ ਆਪਦੀ ਹਿੰਡ ਤੇ ਅੜਿਆ ਰਿਹਾ ਫਿਰ ਇਹ ਜਿਹੜਾ ਮਾਹੌਲ ਆ ਖਰਾਬ ਹੋ ਸਕਦਾ। ਇਸ ਕਰਕੇ ਪ੍ਰਸ਼ਾਸਨ ਨੂੰ ਸਾਡੀ ਦੁਬਾਰਾ ਤੁਹਾਡੇ ਜ਼ਰੀਏ ਫੇਰ ਇਹੀ ਬੇਨਤੀ ਆ, ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਕਿ ਆਪਾਂ ਸਾਰੇ ਇਕਜੁੱਟ ਹੋ ਕੇ ਇਹ ਜਿਹੜਾ ਮਸਲਾ ਵਾ ਇਹਦਾ ਹੱਲ ਕਰੀਏ। ਜੇਕਰ ਇਸੇ ਤਰੀਕੇ ਨਾਲ ਇਹ ਲਲਕਾਰ ਕੇ ਇਸ ਜਗ੍ਹਾ ਤੇ ਬਣਿਆ ਰਹਿੰਦਾ ਹੈ ਡੇਰੇਦਾਰ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਇਲਾਕੇ ਨੂੰ ਵੱਡਾ ਖਤਰਾ ਹੋ ਸਕਦਾ। ਇਹ ਸਾਡੀ ਜਿਹੜੀ ਆਵਾਜ਼ ਆ, ਇਸ ਕਰਕੇ ਅਸੀਂ ਆਪਦੀ ਆਵਾਜ਼ ਨੂੰ ਲੈ ਕੇ ਡੀਸੀ ਸਾਹਿਬ ਦੇ ਦਫ਼ਤਰ ਪਹੁੰਚੇ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਬਣਦੀ ਕਾਰਵਾਈ ਹੈ ਜਿਹੜੀ ਉਹ ਇੱਕ ਦੋ ਦਿਨ ਦੇ ਵਿੱਚ ਕੀਤੀ ਜਾਊਗੀ।